ਦੇ ਬੈਕਾਂ ਨੇ, ਜਿੱਥੇ ਅੱਜ ਇੰਨਾ ਨੁਕਸਾਨ ਹੋ ਗਿਆ। ਇਹਨਾਂ ਨੇ ਆਪਣੀ ਹਵੇਲੀ ਬਣਾਈ ਸੀ, ਜਿਹੜੀ ਡੈਮੇਜ ਹੋ ਚੁੱਕੀ ਆ ਔਰ ਪਾੜ ਗਈ ਆ। ਤੇ ਆਹ ਤੇ ਅਸੀਂ ਲਾਈਵ ਤਸਵੀਰ ਦਿਖਾਏ, ਜਿਹਦੀਆਂ ਨੀਹਾਂ ਵੀ ਕਮਜ਼ੋਰ ਹੋ ਗਿਆ ਔਰ ਇਹ ਜਿਹੜੀ ਹਵੇਲੀ ਆ, ਕਿਸੇ ਵਕਤ ਵੀ ਡਿੱਗ ਸਕਦੀ ਆ। ਆਓ ਅੰਦਰ ਲੈ ਕੇ ਚੱਲਦੇ ਹਾਂ। ਅੱਛਾ, ਜੋ ਅਸੀਂ ਮਾਲ ਡੰਗਰ ਨੂੰ ਚਾਰਾ ਪਾਉਣੇ ਆ, ਤੂੜੀ ਹੈ ਜਿਹਨੂੰ ਕਹਿੰਦੇ ਆ, ਉਹ ਵੇਖ ਨੁਕਸਾਨੀ ਗਈ ਆ। ਔਰ ਇੱਥੇ ਮਾਲ ਡੰਗਰ ਵਾਸਤੇ ਇੱਕ ਢਾਰਾ ਬਣਾਉਂਦਾ, ਪਿੰਡਾਂ 'ਚ ਇਹਨੂੰ ਢਾਰਾ ਕਹਿੰਦੇ ਆ, ਜਿੱਥੇ ਮਾਲ ਡੰਗਰ ਅਸੀਂ ਬੰਨ੍ਹਦੇ ਆ। ਆਹ ਮਲਬਾ ਤਾਂ ਖਿਲਰਿਆ ਪਿਆ, ਕਿਉਂਕਿ ਪਾਣੀ ਦੀ ਮਾਰ ਇੰਨੀ ਜੀ ਕਿ ਉਹਨੇ ਢਹਿ ਢੇਰੀ ਕਰ ਦਿੱਤਾ। ਆਹ ਅਸੀਂ ਇਹ ਵੀ ਲਾਈਵ ਤਸਵੀਰ ਦਿਖਾ ਰਹੇ ਹਾਂ ਅੰਦਰ ਜੋ ਅਸੀਂ ਮਾਲ ਡੰਗਰ ਨੂੰ ਉਹਨਾਂ ਤੇ ਖੁਰਾਕ ਹੁੰਦੀ ਆ, ਤੂੜੀ ਆ, ਸਭ ਤੋਂ ਉੱਤਮ ਆ ਚਾਰਾ ਦਾ। ਪਰ ਆਹ ਤੂੜੀ ਦੀ ਹਾਲਤ ਦੇਖਿਆ ਜਾਵੇ ਕਿਤਨਾ ਸਾਰੀ ਨੁਕਸਾਨੀ ਗਈ ਆ ਔਰ ਨਾ ਮਾਲ ਡੰਗਰ ਵਾਸਤੇ ਬੜਾ ਮੁਸ਼ਕਲ ਹੋ ਚੁੱਕਾ, ਉਹਨਾਂ ਵਾਸਤੇ ਤੂੜੀ ਤਾਂ ਦੀ ਜਿਹੜਾ ਖਤਮ ਹੋ ਚੁੱਕਾ ਹੈ। ਤਾਂ ਬਾਹਰੋਂ ਜਿਹੜੇ ਸਾਡੇ ਇਹਨਾਂ ਦਾ ਕਹਿਣਾ ਜੋ ਮਜ਼ਦੂਰ ਆ, ਲਾ ਲਓ ਕਿਸਾਨ ਯੂਨੀਅਨ ਆ, ਉਹ NGO ਆ, ਉਹ ਆ ਕੇ ਇਹਨਾਂ ਨੂੰ ਮਾਲ ਡੰਗਰ ਵਾਸਤੇ ਚਾਰਾ ਦੇ ਕੇ ਜਾਂਦੇ, ਤਾਂ ਅਸੀਂ ਆਪਣੇ ਜਿਹੜੇ ਆਪਣੇ ਪਾਲਤੂ ਨੇ ਮਾਲ ਡੰਗਰ, ਅਸੀਂ ਉਹਨਾਂ ਨੂੰ ਜਿਹੜਾ ਖਾਣਾ, ਭੋਜਨ ਜਾਂ ਉਹਨਾਂ ਨੂੰ ਚਾਰਾ ਪਾ ਸਕੀਏ।
ਸਰਦਾਰ ਕੁਲਦੀਪ ਸਿੰਘ ਜੀ।
ਹਾਂਜੀ।
ਅੱਜ ਕੀ ਨੁਕਸਾਨ ਹੋਇਆ?
ਇਹ ਨੁਕਸਾਨ ਹੋਇਆ ਜੀ, ਆਹ ਕੰਧਾਂ ਬਹਿ ਗਈਆਂ ਜੀ ਤੇ ਇਹ ਡੰਗਰਾਂ ਦਾ ਨੁਕਸਾਨ, ਚਾਰਾ ਚੂਰਾ ਜਿਹੜਾ ਖਰਾਬ ਹੋ ਗਿਆ ਤੇ ਆਹ ਸਾਰਾ ਢਾਰਾ ਵੀ ਆਪਣਾ ਢਹਿ ਕੇ ਢਹਿ ਢੇਰੀ ਹੋ ਗਿਆ ਵਾ।
ਢੇਰੀ ਹੋ ਗਿਆ।
ਤੇ ਅਸੀਂ ਬਹੁਤ ਕਹਿੰਦੇ ਆ ਤੇ ਇਹਦਾ ਮੁਆਵਜ਼ਾ ਦਿੱਤਾ ਜਾਵੇ। ਇਹ ਡਿਆਲ ਭੱਟੀ ਦਾ।
ਡਿਆਲ ਭੱਟੀ।
ਤੇ ਆਹ ਜਿੱਥੇ ਆਹ ਤੁਹਾਡੀ ਹਵੇਲੀ ਹੈ, ਕਿੱਥੇ?
ਇਹ ਆਪਣੀ ਹਵੇਲੀ ਆ ਬੈਕ। ਇਹ ਸਾਰੇ ਹੜ੍ਹ ਦੇ ਕਾਰਨ ਤੇ ਬਾਰਿਸ਼ਾਂ ਦੇ ਕਾਰਨ ਇਹ ਢਹਿ ਢੇਰੀ ਬਰਾਂਡਾ ਹੋ ਗਿਆ ਜੀ। ਇਹ ਤੂੜੀ ਖਰਾਬ ਹੋ ਗਈ ਭਗਵੰਤ ਮਾਨ ਜੀ।
ਉਹ ਕੀ ਮੰਗ ਕਰ ਰਹੇ ਜੀ ਇਹਦੇ?
ਅਸੀਂ ਤੇ ਮੁਆਵਜ਼ਾ ਮੰਗਦੇ ਆ, ਜਿਹੜਾ ਚਾਰਾ ਖਰਾਬ ਹੋ ਗਿਆ ਆਪਣਾ, ਢਹਿ ਢੇਰੀ ਆਪਣਾ ਬਰਾਂਡਾ ਹੋ ਗਿਆ ਜੀ, ਤੇ ਇਹਦਾ ਮੁਆਵਜ਼ਾ ਮੰਗਦੇ।
ਬਿੱਟੂ ਜੀ, ਉਹ ਕਹਿ ਰਹੇ ਸੀ, ਹਾਂਜੀ, ਭਗਵੰਤ ਮਾਨ, ਕਿ ਬੱਕਰੀ ਮਰੇਗੀ, ਚਾਹੇ ਮੁਰਗੀ ਮਰ ਗਈ, ਚਾਹੇ ਕੋਈ ਵੀ ਆ, ਹਾਂਜੀ, ਤੇ ਉਹਦਾ ਸਾਰਾ ਨੁਕਸਾਨ ਤੇ ਕੀ ਇਹਦੇ ਬਾਰੇ ਅਜੇ ਤੱਕ ਤੁਹਾਡੇ ਕੋਈ ਆਇਆ ਵੀ ਇਹਦੇ ਕੀ ਕੀ ਨੁਕਸਾਨ ਹੋਇਆ?
ਕੋਈ ਨਹੀਂ ਆਇਆ ਜੀ, ਨਾ ਕੋਈ ਤੇ ਇਨਕੁਆਇਰੀ ਕਰਨ ਆਇਆ ਤੇ ਨਾ ਕੋਈ ਗੱਲਬਾਤ। ਮੁਆਵਜ਼ਾ ਦੇਣਾ ਚਾਹੀਦਾ।
ਜੋ ਹਵੇਲੀ ਹੁੰਦੇ ਆ, ਪਿੰਡਾਂ 'ਚ ਹਵੇਲੀ ਕਹਿੰਦੇ, ਬੈਕਾਂ ਕਹਿੰਦੇ ਆ, ਵੇਖਿਓ ਨੁਕਸਾਨ ਜੇ ਆ, ਜਿਹਦੀਆਂ ਦੇਖਦੇ ਲੈ ਤੁਸੀਂ ਨਾ। ਔਰ ਇੱਥੇ ਜਿਹੜੇ ਪਾਣੀ ਨਾ ਤੇਜ਼ ਆਉਣ ਕਰਕੇ ਥੱਲੇ ਇਹਨੂੰ ਕਹਿੰਦੇ ਆ ਨੀਹਾਂ ਨੂੰ ਪੁੱਟਦੇ ਘੋਰੇ ਘਰੇ ਪੈ ਗਏ, ਕਿਹੜੇ ਕਿਹੜੇ ਘਰੇ ਪੈ ਗਿਆ, ਜਿਹਦੇ ਨਾਲ ਨੀਹਾਂ ਜਿਹੜੀਆਂ ਉਹਦੀਆਂ ਇਹਦੇ ਨਾਲ ਹੀ ਗਿਆ।
ਨੁਕਸਾਨੀ ਹੋ ਗਈ।
ਔਰ ਇਹ ਜਿਹੜਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਾ ਹੈ। ਔਰ ਬੈਕਾਂ ਦੇ ਜਿਹੜਾ ਬਿੱਟੂ ਆ, ਉਹ ਇਹੋ ਮੰਗ ਕਰ ਰਿਹਾ ਪੰਜਾਬ ਸਰਕਾਰ ਤੋਂ ਕਿ ਸਾਡੇ ਭਗਵੰਤ ਮਾਨ ਨੇ ਕਿਹਾ ਸੀ, CM Punjab ਨੇ, ਵੀ ਬੱਕਰੀ ਮਰੇਗੀ, ਚਾਹੇ ਮੁਰਗੀ ਮਰੇਗੀ ਜਾਂ ਨੁਕਸਾਨ ਕੋਈ ਹੋਏਗਾ, ਇੱਥੋਂ ਤੱਕ ਕਿ ਮੈਂ ਕੱਦੂਆਂ ਦੇ ਪੈਸੇ ਦਊਂਗਾ ਜੇ ਮਰ ਗਏ, ਜਾਂ ਨਵੇਂ ਸਿਰੋਂ ਤੁਸੀਂ ਜੇ ਆਪਣੀ ਫਸਲ ਬੀਜਣੀ ਆ ਜਿਹੜੀ ਸਾਉਣੀ ਦੀ, ਤੇ ਉਹਦੇ ਵਾਸਤੇ ਮੈਂ ਲੇਬਰ ਵੀ ਦਊਂਗਾ। ਪਰ ਅੱਜ ਤੱਕ ਉਹਨਾਂ ਦੇ ਨਾ ਕੋਈ ਇੱਥੇ ਲੇਬਰ, ਨਾ ਕੋਈ ਇੱਥੋਂ ਤੱਕ ਕਾਸ਼ਤ ਕਰਨ ਵਾਲੇ ਜਿਹੜੇ ਆ ਜ਼ਿਮੀਂਦਾਰ, ਉਹ ਆਂਹਦੇ ਇੱਥੋਂ ਤੱਕ ਕੋਈ ਟੀਮ ਦਾ ਬੰਦਾ ਨਹੀਂ ਆ, ਨਾ ਸਾਡੀ ਉਹ ਅੱਜ ਤੱਕ ਆ ਕੇ ਕਿਸੇ ਨੇ ਹਾਲ ਨਹੀਂ ਪੁੱਛਿਆ ਬੈਂਕਾਂ ਤੇ ਕੀ ਹੋਇਆ, ਕੀ ਤੁਹਾਡੇ ਨਾਲ ਵਾਪਰਿਆ। ਪਰ ਇੱਥੇ ਇਹਨਾਂ ਦਾ ਕਹਿਣਾ ਹੈ ਵੀ ਇੱਕ ਟੀਮ ਜਿਹੜੀ ਹੈ ਗਠਿਤ ਕੀਤੀ ਜਾਵੇ, ਮੌਕੇ ਤੇ ਆ ਕੇ ਜੋ ਬਣਦਾ ਮੁਆਵਜ਼ਾ ਮਾਲ ਡੰਗਰ ਦਾ ਜਾਂ ਜ਼ਮੀਨ ਦਾ, ਉਹ ਨੁਕਸਾਨਿਆ ਜੋ ਆ, ਉਹ ਪੂਰਾ ਕੀਤਾ ਜਾਵੇ। ਜੀ, ਸਾਡੇ ਨਾਲ ਜੁੜ ਚੁੱਕੇ ਨੇ ਸਰਦਾਰ ਹਰਦਿਆਲ ਸਿੰਘ ਜੀ, ਸਰਪੰਚ ਸਾਬਕਾ ਪਿੰਡ ਡਿਆਲ,ਭੱਟੀ ਦਾ, ਉਹ ਗੱਲ ਕਰਦੇ ਹਾਂ। ਹਾਂਜੀ ਸਰ ਜੀ।
ਸਾਡੇ ਪਿੰਡ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਆਇਆ ਵੀ ਕੋਈ ਪੱਠਾ ਨਹੀਂ ਰਿਹਾ, ਫਸਲ ਪੂਰੀ ਮਾਰੀ ਗਈ ਆ ਔਰ ਜੋ ਅਜੇ ਤੱਕ ਪਾਣੀ ਜੋ ਕਿ ਨਾ ਚੱਲਣ ਡਿਆ, ਪ੍ਰਸ਼ਾਸਨ ਸਾਡੇ ਕੋਲ ਕੋਈ ਨਹੀਂ ਆਇਆ। ਸਾਡੇ ਪਿੰਡ ਦੇ ਵਿੱਚ ਜਥੇਬੰਦੀਆਂ ਆਈਆਂ ਨੇ, ਜਥੇਬੰਦੀਆਂ ਡਈਆਂ ਨੇ ਪੱਠਾ ਦੱਥਾ ਪੂਰਾ ਕਰਨ ਜੋ ਲੋੜਵੰਦਾਂ ਦਾ, ਬਾਕੀ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਆਈ।
ਸਰਪੰਚ ਸਾਹਿਬ, ਕੋਈ ਜਾਨੀ ਮਾਲੀ ਕੋਈ ਨੁਕਸਾਨ ਵੀ, ਹੋਰ ਵੀ ਕੋਈ?
ਜਾਨੀ ਮਾਲੀ ਨੁਕਸਾਨ ਹੋਏ ਨੇ ਛੋਟੇ ਮੋਟੇ, ਮਤਲਬ ਇੱਧਰ ਉਹ ਡੇਰੇ ਤੇ ਪਸ਼ੂ ਮਰਿਆ ਇੱਕ, ਉਹ ਵੀ ਮਰਿਆ ਸੱਪ ਲੜ ਕੇ ਪਾਣੀ ਦੇ ਦੌਰਾਨ। ਤੇ ਰੁੜ੍ਹੇ ਨਹੀਂ ਡੰਗਰ ਸਾਡੇ, ਇਹ ਗੱਲ ਬਚਾਅ ਹੋ ਗਈ, ਦਿਨ ਚ ਆਇਆ ਸੀ ਬਾੜ। ਇੱਕ ਇਹਨਾਂ ਦੀ ਗਾਈਂ ਮਰੀ ਆ, ਉਹ ਜਦੋਂ ਕਿਤੇ ਲਾਹੁਣ ਲੱਗੇ ਨਾ ਆਪਾਂ ਬਾਹਰ ਘਲਾਈ, ਤੇ ਜਦੋਂ ਆਉਣ ਲਿਆਂਦੀ ਆ ਤੇ ਡਿੱਗ ਪਈ। ਜਿਹੜੀ ਕੋਈ ਝੂਠੀ ਗੱਲ ਕਰੀਏ ਤਾਂ ਉਹ ਝੂਠ ਫੜਿਆ ਜਾਂਦਾ। ਉਹ ਗਾਈਂ ਮਰੀ ਆ, ਉਹ ਡਿੱਗਣ ਲੱਗੇ, ਜਦੋਂ ਲਾਹੁਣ ਲੱਗੇ ਨਾ ਟਰਾਲੀ ਤੋਂ, ਉਹ ਡਿੱਗ ਕੇ ਉਹ ਲੱਤਾਂ ਟੁੱਟ ਗਈਆਂ ਉਹਦੀਆਂ। 70-80 ਹਜ਼ਾਰ ਰੁਪਏ ਦੀ ਗਾਂ ਸੀ। ਤੇ ਕੋਈ ਕਿਸੇ ਨੇ ਨਹੀਂ ਸਾਡੀ ਕੋਈ ਅਜੇ ਬਾਂਹ ਫੜੀ। ਸਰਕਾਰੀ ਮੁਲਾਜ਼ਮ, ਆਪਣੇ ਪਟਵਾਰੀ ਸਾਹਿਬ ਆਏ ਤੇ ਉਹਨਾਂ ਨੂੰ ਦਿਖਾਇਆ ਇਲਾਕਾ ਸਾਰਾ, ਤੇ ਜੇ ਕੋਈ ਫਸਲ ਬਚੀ ਵੀ ਆ ਥੋੜ੍ਹੀ ਬਹੁਤੀ ਤੇ ਉਹ ਵੀ ਪੱਤਲ ਪੈ ਗਈ। ਦਿਖਣ ਨੂੰ ਦਿਖਦੀ ਆ ਹਰੀ, ਪਰ ਹੈ ਕੱਖ ਨਹੀਂ।
ਹੁਣ ਅੱਜ ਜਿੱਦਾਂ ਨਿਕਾਸ ਲਈ ਪਾਣੀ ਇੱਧਰੋਂ ਕੱਢ ਕੇ ਇੱਧਰ ਪਾ ਰਹੇ ਆ, ਤੇ ਇਹ ਪਾਣੀ ਰਹਿ ਤੇ ਇੱਥੇ ਹੀ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਇਹ ਹੈ ਵੀ ਜੋ ਪਾਣੀ ਦਾ ਸਾਡੇ ਪਿੰਡ ਦਾ ਨਿਕਾਸ ਹੈ, ਨਹੀਂ ਹੈ। ਪਹਿਲੇ ਇੱਕ ਨਿਕਾਸੂ ਸੀ, ਉਹ ਨਿਕਾਸੂ ਨੂੰ ਕੋਈ ਕਾਗਜ਼ਾਂ ਦੇ ਵਿੱਚ ਨਹੀਂ ਲਿਖਿਆ ਗਿਆ। ਉਹ ਕਈ ਸਾਲਾਂ ਬਾਅਦ ਪਾਣੀ ਆਇਆ, ਉਹ ਲੋਕਾਂ ਨੇ ਆਪਣੀ ਪੈਲੀ ਦੇ ਵਿੱਚ ਮਿਲਾ ਲਿਆ ਪਾਣੀ। ਹੁਣ ਗਾਂਹ ਨਿਕਲਣ ਦਾ ਨਿਕਾਸ ਕੋਈ ਨਹੀਂ, ਅਗਲੇ ਬੰਨੇ ਨਹਿਰ ਆ, ਇੱਕ ਸੜਕ ਆ, ਇਹ ਪੁਲੀਆਂ ਨੇ, ਉੱਥੇ ਇੱਕੋ ਸਾਈਫਨ ਆ। ਤੇ ਚੌਂ ਪੰਜਾਂ ਪਿੰਡਾਂ ਦਾ ਪਾਣੀ, ਗੱਗੋਮਾਹਲ, ਦੂਰੀਆਂ, ਖਰੜ, ਸਾਰਾ ਪਾਣੀ ਉਸੇ ਪੁਲੀ ਦੇ ਵਿੱਚੋਂ ਦੀ ਲੰਘਣਾ। ਨਹਿਰ ਵੀ ਟੁੱਟੀ ਆ, ਨਹਿਰ ਦੇ ਉੱਤੋਂ ਦੀ ਪਾਣੀ ਲੰਘਿਆ ਤੋੜ ਕੇ। ਤੇ ਨੁਕਸਾਨ ਜ਼ਿਆਦਾ ਤਾਂ ਹੀ ਹੋਣ ਡਿਆ ਵੀ ਪਾਣੀ ਦਾ ਨਿਕਾਸ ਹੈ ਨਹੀਂ, ਪਾਣੀ ਦਾ ਨਿਕਾਸ ਨਹੀਂ ਸਾਡਾ।
ਸਰਪੰਚ ਸਾਹਿਬ, ਇੰਨਾ ਆਪਣਾ ਨੁਕਸਾਨ ਹੋਇਆ ਵਾ।
ਹਾਂਜੀ।
ਹਰਜਾਨੇ ਵਾਸਤੇ ਆ ਕਹਿੰਦੇ ਸੀਐਮ ਸਾਹਿਬ ਪੇ ਅਸੀਂ ਮੁਆਵਜ਼ਾ ਦਿੱਤਾ ਜਾਊਗਾ 20,000 ਕਰੀਏ ਕੋ, ਇਹਦੇ ਬਾਰੇ ਕੀ ਕਹਿਣਾ ਤੁਸੀਂ? ਇਹਦੇ ਮੰਗ ਕੀ ਹੈ ਤੁਹਾਡੀ ਆਪਣੀ?
ਅਸੀਂ ਤੇ ਇਹ ਚਾਹੁੰਦੇ ਆ ਵੀ ਵੇਖੋ, ਸਰਕਾਰਾਂ ਦੇ ਝੂਠੇ ਵਾਅਦੇ ਨੇ, ਐਲਾਨ ਕਰ ਦਿੰਦੇ ਆ ਤੇ ਮੁੜ ਕੇ ਭੁੱਲ ਜਾਂਦੇ। ਫਿਰ ਹੁਣ ਅਸੀਂ ਆਂਹਦੇ ਆ 70,000 ਰੁਪਈਆ, ਕਿਸਾਨ ਜਥੇਬੰਦੀਆਂ ਆਂਹਦੀਆਂ ਵੀ 70,000 ਰੁਪਈਆ ਇੱਕ ਕਿੱਲੇ ਦਾ ਮੁਆਵਜ਼ਾ ਦੇਣਾ ਚਾਹੀਦਾ। ਉਹਦੇ ਵਿੱਚ 10,000 ਰੁਪਈਆ ਮਜ਼ਦੂਰ ਨੂੰ ਦਿਓ। ਮਜ਼ਦੂਰਾਂ ਦੀ ਦਿਹਾੜੀ ਟੁੱਟ ਗਈ, ਦਿਹਾੜੀ ਮਿਲ ਨਹੀਂ ਡਈ, ਉਹਨਾਂ ਦਾ ਵੀ ਤੇ ਨੁਕਸਾਨ ਹੈ ਜੇ ਜ਼ਿਮੀਂਦਾਰ ਦਾ ਨੁਕਸਾਨ ਆ। ਹੁਣ ਆਹ ਸਾਡਾ ਟਰਾਲਾ ਇੱਥੋਂ ਗੱਗੋਮਾਹਲ ਮੰਡੀ ਦੇ ਵਿੱਚੋਂ ਗਿਆ ਵਾ ਤਰਨ ਤਾਰਨ, ਉੱਥੋਂ ਦਾਣੇ ਵਾਪਸ ਆ ਗਏ ਨੇ, ਉਹਨਾਂ ਦਾਣੇ ਨਹੀਂ ਲਏ। ਉਹ ਦੱਸੋ, ਦਾਣੇ ਉਹ ਮਿੱਟੀ ਆਂਹਦੇ ਦਾਣਿਆਂ ਨੂੰ ਲੱਗੀ ਆ ਤੇ ਮਿੱਟੀ ਜੇ
ਲੈਂਦਾ ਕੋਈ ਨਹੀਂ, ਮੰਡੀ ਪੁੱਛਦਾ ਕੋਈ ਦਾਣਿਆਂ ਨੂੰ।
ਇਹੋ ਗੱਲ ਆ ਵੀ ਆਹ ਜਿਹੜਾ ਹੜ੍ਹ ਮਾਰੇ ਦਾ ਇਲਾਕਾ ਨਾ, ਨਾ ਤੇ ਇਹਦੀ ਫਸਲ ਵਿਕਣ ਡਈ ਆ, ਨਾ ਕੋਈ ਪੁੱਛਣ ਡਿਆ, ਨਾ ਕੋਈ ਸਾਰ ਲੈਣ ਡਿਆ।
ਤੇ ਸਰਪੰਚ ਜੀ, ਇੱਕ ਵੀਡੀਓ ਪਈ ਆ ਵਾਇਰਲ ਬੜੀਆਂ ਹੋਈਆਂ। ਹਾਂਜੀ। ਕਿ ਮੈਂ ਮੁਰਗੀ ਦੇ ਦਊਂਗਾ ਪੈਸੇ, ਬੱਕਰੀ ਦੇ ਦਊਂਗਾ, ਅਗਰ ਇੱਥੋਂ ਤੱਕ ਜੇ ਨਾ ਹੋਊਗਾ ਤੇ ਕੱਦੂਆਂ ਦੇ ਵੀ ਪੈਸੇ ਦਊਂਗਾ।
ਮੈਂ ਨਾ ਇਹ ਜੋਗ ਨਾ ਭਗਵੰਤ ਮਾਨ ਆ, ਅਸੀਂ ਲੋਕਾਂ ਨੇ ਕਿ ਨਾ ਬਦਲਾਅ ਦੇ ਚੱਕਰ ਦੇ ਵਿੱਚ ਇਹ ਕੰਮ ਕਰ ਦਿੱਤੇ। ਨਾ ਮੁਰਗੀ ਦਾ ਆਂਡਾ ਉਹਨੇ ਪੈਸਾ ਦਿੱਤਾ ਤੇ ਨਾ ਮੁਰਗੀ ਦਾ ਦਿੱਤਾ ਤੇ ਨਾ ਬੱਕਰੀ ਦਾ ਦਿੱਤਾ ਤੇ ਨਾ ਮਹੀਂ ਦਾ ਦਿੱਤਾ। ਤੇ ਹੁਣ ਵੀ ਉਹਨੇ ਕੱਖ ਨਹੀਂ ਦੇਣਾ, ਗੱਲਾਂ ਬਾਤਾਂ ਨੇ। ਪਰ ਜਥੇਬੰਦੀਆਂ ਡਈਆਂ ਲੜਨ, ਜਥੇਬੰਦੀਆਂ ਅੱਜ ਵੀ ਸਾਡੇ ਪਿੰਡ ਦੇ ਵਿੱਚ ਜਥੇਬੰਦੀ ਇੱਕ ਲੈ ਕੇ ਆਈ ਆ ਟਰੱਕ, ਕਿੱਥੋਂ? ਰੂਪਨਗਰ, ਰੂਪਗੜ੍ਹ, ਆਪਣਾ ਰੋਪੜ ਤੋਂ, ਰੂਪਨਗਰ ਆਂਹਦੇ ਆ ਹੁਣ ਨਵਾਂ ਸ਼ਹਿਰ ਆ, ਤੇ ਉੱਥੋਂ ਆਈ ਆ, ਪੱਠੇ ਪੁੱਠੇ ਲੈ ਕੇ ਆਏ ਨੇ। ਅਸੀਂ ਵਿਤਰਨ ਕਰਾਂਗੇ ਇੱਕ ਅੱਧੇ ਦਿਨ ਦੇ ਵਿੱਚ, ਜੋ ਵੀ ਲੋੜਵੰਦ ਆ ਉਹਨਾਂ ਨੂੰ। ਤੇ।